ਲੋ ਜੀ, ਸੇਲ ਸੇਲ ਸੇਲ, ਗਰਮੀਆਂ ਦੇ ਸੂਟਾਂ ਦੀ ਆਖਰੀ ਸੇਲ, ਜਿਹਦੇ ਚ ਤੁਹਾਨੂੰ ਫ੍ਰੀ ਦੇ ਰੇਟਾਂ 'ਚ ਸੂਟ ਮਿਲਣ ਲੱਗੇ ਆ ਜੀ। ਅੱਠ ਅੱਠ ਸੌ, ਨੌ ਨੌ ਸੌ ਵਾਲੇ ਸੂਟ ਇੱਕ ਹਜ਼ਾਰ ਦੇ ਤਿੰਨ। ਪਿਓਰ ਰਿਓਨ ਕਾਟਨ ਦਾ ਡਿਜੀਟਲ ਪ੍ਰਿੰਟ ਦਾ ਸੂਟ ਅੱਠ ਸੌ ਪੰਜਾਹ ਦਾ ਸੂਟ ਆਪਾਂ ਦੇਣੇ ਇੱਕ ਹਜ਼ਾਰ ਦੇ ਤਿੰਨ ਸੂਟ, ਸੋਹਣਾ ਦੁਪੱਟਾ ਨਾਲ। ਅੱਠ ਸਤੰਬਰ ਤੱਕ ਇੱਕ ਹਜ਼ਾਰ ਦੇ ਤਿੰਨ ਸੂਟ ਦੇਣੇ ਆ ਜੀ। ਡਿਜੀਟਲ ਪ੍ਰਿੰਟ ਦਾ ਸੂਟ, ਫੋਰ ਸਾਈਡ ਪੱਟੀ ਚੈੱਕ ਕਰੋ ਜੀ। ਡਿਜੀਟਲ ਪ੍ਰਿੰਟ ਦਾ ਸੂਟ ਆ ਗਿਆ, ਫੋਰ ਸਾਈਡ ਪੱਟੀ ਆ ਗਈ, ਸੂਟ ਬਹੁਤ ਸੋਹਣਾ ਹੈ, ਇੱਕ ਹਜ਼ਾਰ ਦੇ ਤਿੰਨ। ਪਿਓਰ ਕੈਮਰਿਕ ਦਾ ਸਾਢੇ ਸੱਤ ਸੌ ਵਾਲਾ ਸੂਟ, ਨਾਲ ਆਏਗਾ ਜੀ ਦੁਪੱਟਾ, ਇੱਕ ਹਜ਼ਾਰ ਦੇ ਤਿੰਨ। ਅੱਠ ਸਤੰਬਰ ਤੱਕ ਦੀ ਸੇਲ ਹੈ ਜੀ ਡਿਜ਼ਾਈਨਰ ਸੂਟਾਂ ਦੀ। ਡਿਜ਼ਾਈਨਰ ਸੂਟਾਂ ਦੀ ਸੇਲ ਚੈੱਕ ਕਰੋ ਜੀ। ਡਿਜ਼ਾਈਨਰ ਸੂਟ, ਬਹੁਤ ਹੀ ਸੋਹਣੇ ਸੋਹਣੇ ਸੂਟ, ਇੱਕ ਹਜ਼ਾਰ ਦੇ ਤਿੰਨ। ਡਿਜ਼ਾਈਨਰ ਸੂਟ ਨਾਲ ਡਿਜ਼ਾਈਨਰ ਦੁਪੱਟਾ, ਡਿਜ਼ਾਈਨਰ ਸਲਵਾਰ। ਆਹ ਦੇਖੋ ਜੀ ਦੁਪੱਟਾ, ਇੱਕ ਹਜ਼ਾਰ ਦੇ ਤਿੰਨ ਸੂਟ ਚੈੱਕ ਕਰੋ ਜੀ। ਅੱਠ ਸਤੰਬਰ ਤੱਕ ਦੀ ਸੇਲ, ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਲੁਧਿਆਣਾ Puran Chand and Company store. ਇੱਕ ਹਜ਼ਾਰ ਦੇ ਤਿੰਨ ਜੀ। ਚੈੱਕ ਕਰੋ, ਸੂਟ ਦੀ ਲੈਂਥ ਚੈੱਕ ਕਰੋ, ਦੁਪੱਟਾ ਚੈੱਕ ਕਰ ਲਓ। ਇੱਕ ਹਜ਼ਾਰ ਦੇ ਤਿੰਨ, ਗਰਮੀਆਂ ਦੇ ਸੀਜ਼ਨ ਦੀ ਆਖਰੀ ਸੇਲ, ਸਿਰਫ ਦੋ ਸੌ ਤਿੰਨ ਸੌ ਸੂਟ ਪਿਆ ਜੀ। ਫਟਾਫਟ ਵਿਜ਼ਿਟ ਕਰ ਲਓ, ਇੱਕ ਦੇ ਨਾਲ ਦਾ ਦੂਜਾ ਨਹੀਂ ਮਿਲੇਗਾ। ਇੱਕ ਹਜ਼ਾਰ ਦੇ ਤਿੰਨ, ਇੱਕ ਹਜ਼ਾਰ ਦੇ ਤਿੰਨ। ਡਿਜ਼ਾਈਨਰ ਸੂਟ ਚੈੱਕ ਕਰੋ, ਇੱਕ ਹਜ਼ਾਰ ਦੇ ਤਿੰਨ। ਦੁਪੱਟਾ ਚੈੱਕ ਕਰ ਲਓ ਜੀ ਨਾਲ, ਇਹ ਵੀ ਤੁਹਾਨੂੰ ਮਿਲਣਾ ਇੱਕ ਹਜ਼ਾਰ ਦੇ ਤਿੰਨ ਚ। ਡਿਜ਼ਾਈਨਰ ਸੂਟ, ਡਿਜ਼ਾਈਨਰ ਸਲਵਾਰਾਂ ਨਾਲ ਸਾਈਡ ਤੇ ਬਾਜੂ, ਅੱਠ ਸੌ ਪੰਜਾਹ ਦਾ ਸੂਟ ਇੱਕ ਹਜ਼ਾਰ ਦੇ ਤਿੰਨ। ਦੁਪੱਟਾ ਪਿਓਰ ਨਾਲ ਬਹੁਤ ਸੋਹਣਾ ਕੱਪੜਾ ਕੈਮਰਿਕ ਦਾ, ਇੱਕ ਹਜ਼ਾਰ ਦੇ ਤਿੰਨ।